ਓਸ ਵੇਲੇ ਗੱਲ ਕੇ ਬਣਾਈ ਹੋਣੀ ਏ।
ਹਾਂ।
ਉਹ ਆਂਹਦਾ ਬਈ ਰੱਬ ਨੂੰ ਆਂਹਦਾ ਬਈ ਤੂੰ ਨਾ ਰੱਬ ਵੀ ਤੇਰਾ ਬਿਲਕੁਲ ਕੰਮ ਗਲਤ ਏ। ਜਦੋਂ ਅਸੀਂ ਕਣਕ ਬੀਜਨੇ ਆਂ ਨਾ।
ਲਓ ਜੀ, ਅਸੀਂ ਨਾ ਕਿੱਕਰਾਂ ਦੀ ਪਨੀਰੀ ਬੀਜਣ ਲੱਗੇ ਆਂ ਜੀ। ਤੇ ਕੋਈ ਚਾਹੀਦਾ ਹੋਣ ਰੁੱਖ ਤੇ ਦੱਸ ਦੇ ਫੋਨ ਕਰਕੇ, 98550 ਤੇ 55401। ਤੇ ਨਾਲ ਭਾਊ ਸਾਥ ਦੇ ਰਿਹਾ ਆਪਣਾ ਮੋਹਨ ਸਿੰਘ ਬੂਲਾ ਰਾਏ ਤੋਂ ਜੀ। ਜਿੰਨੇ ਮਰਜ਼ੀ ਕਿੱਕਰ ਲੈ ਸਕਦੇ ਤੁਸੀਂ। ਕਿੱਕਰਾਂ ਦੀ ਪਨੀਰੀ ਤਿਆਰ। ਲਓ ਜੀ, ਅਸੀਂ ਬੀਜ ਪੈਕਿੰਗ ਕਰਕੇ ਰੱਖਿਆ ਹੋਇਆ।
ਲਿਫਾਫੇ ਹੋਰ ਲੈ ਆਈਏ।
ਚਲੋ, ਇੱਕ ਇਹਨੇ ਦਾ ਲਾਓ।
ਥੋੜ੍ਹੀ ਮਿੱਟੀ ਹੋਰ ਪਾ ਦਈਏ।
ਹਾਂ, ਥੋੜ੍ਹੀ ਹੋਰ ਪਾ। ਲਓ ਜੀ, ਨਾਲੇ ਪੁੰਨ, ਨਾਲੇ ਫਲੀਆਂ।
ਹਾਂ।
ਕਿਸੇ ਨੂੰ ਸੁਹਾਗਾ ਬਣ ਜਾਣਗੇ। ਨੱਪ ਕੇ ਚੈੱਕ ਕਰ ਲਓ ਪਹਿਲਾਂ। ਦੋ ਦੋ ਲਾ ਦੋ ਕਿ ਨਹੀਂ?
ਦੋ ਲਾਵਾਂਗੇ। ਹੁਣ ਇਹਦੇ ਚ ਕੋਈ ਨਹੀਂ।
ਹਾਂ।
ਲਓ ਜੀ, ਮੈਂ ਮਿੱਟੀ ਇਹਦੇ ਚ ਹੋਰ ਥੋੜ੍ਹੀ ਪਾ ਲਾਂ।
ਆ ਲਓ, ਆ ਠੀਕ ਜੀ।
ਆ ਠੀਕ।
ਚਲੋ। ਤੇ ਬਾਕੀ ਅੰਦਰ ਲਿਫਾਫੇ ਲਿਆ ਕੇ ਉਹਨੂੰ ਸੁੱਕੀ ਮਿੱਟੀ ਭਰ ਕੇ ਨਾ ਫੇਰ ਆਪਾਂ ਬੀਜਣੇ ਨੇ, ਹੈਂ? ਕਿ ਮਿੱਟੀ ਗਿੱਲੀ ਜ਼ਿਆਦਾ। ਚਲੋ ਠੀਕ ਹੈ ਜੀ।